ਆਪਾਂ ਪਹੁੰਚ ਗਏ ਜੀ ਦਾਰਚੁਲਾ। ਆ ਜਿਹੜਾ ਸਿੱਧਾ ਰਸਤਾ ਜਾਂਦਾ ਇਹ ਆਦਿ ਕੈਲਾਸ਼ ਤੇ ਓਮ ਪਰਬਤ ਨੂੰ, ਤੇ ਆ ਜਿੱਧਰ ਆਪਾਂ ਮੁੜ ਗਏ ਆ ਇਹ ਦਾਰਚੁਲਾ ਸ਼ਹਿਰ ਨੂੰ। ਹੁਣ ਆਪਾਂ ਅੰਦਰ ਜਾ ਕੇ ਵੇਖਦੇ ਆ ਮਾਹੌਲ ਚਾਲ ਆ, ਦਫ਼ਤਰ ਵੇਖਦੇ ਆ ਵੀ ਕਿਹੜਾ ਕਿਹੜਾ ਦਫ਼ਤਰ ਕਿੱਥੇ ਆ। ਸਵੇਰੇ ਉੱਠ ਕੇ ਫਿਰ ਪਰਮਿਟ ਬਣਾਵਾਂਗੇ। ਆ ਇੱਥੇ ਬੈਠੇ ਨੇ, ਆ ਜਿਹੜਾ ਇਹਨਾਂ ਦਾ ਤਹਿਸੀਲ ਦਫ਼ਤਰ ਆ। ਆ ਇਹਨਾਂ ਤੋਂ ਆਪਾਂ ਬਣਾਉਣ ਲੱਗੇ ਆ ਹੁਣ ਜਿਹੜਾ ਸਵੇਰੇ ਕੰਮ ਕਰਨਾ ਉਹ ਅੱਧਾ ਕੰਮ ਹੁਣ ਕਰੀਏ। ਪੁਲਿਸ ਵੈਰੀਫਿਕੇਸ਼ਨ ਵੀ ਕਹਿੰਦੇ ਹੁਣ ਹੋ ਜਾਣੀ ਆ ਤੇ ਰਹਿ ਜਾਣੀ ਆ, ਤੇ ਕੱਲ ਮੈਡੀਕਲ ਰਹਿ ਜਾਣਾ, ਉਹ ਕੱਲ ਸਵੇਰੇ ਕਰਵਾ ਦਾਂਗੇ। ਆ ਸਾਹਮਣੇ ਆਪਣੇ ਨੇਪਾਲ ਆ, ਕਾਲੀ ਨਦੀ, ਤੇ ਕਾਲੀ ਨਦੀ ਦੇ ਦੂਜੇ ਪਾਸੇ ਹੈਗਾ ਨੇਪਾਲ। ਸਵਾਗਤ ਹੈ ਜੀ ਤੁਹਾਡਾ ਸਾਡੇ ਪੰਜਾਬੀ ਫੈਮਿਲੀ ਚੈਨਲ ਤੇ। ਅਸੀਂ ਇਸ ਵੇਲੇ ਆ ਖਟੀਮਾ ਪੂਰਨਪੁਰ ਰੋਡ ਤੇ ਜਾ ਰਹੇ ਹਾਂ ਜੀ ਇਸ ਵਾਰੀ ਓਮ ਪਰਬਤ ਆਦਿ ਕੈਲਾਸ਼ ਦੀ ਯਾਤਰਾ ਤੇ। ਤੇ ਇੱਥੋਂ ਜਿਸ ਜਗ੍ਹਾ ਤੇ ਅਸੀਂ ਆ ਗਏ ਆ, ਆ ਇਧਰਲੇ ਪਾਸੇ ਪੀਲੀਭੀਤ ਟਾਈਗਰ ਪਾਰਕ ਜਿਹੜੀ ਉਹ ਸ਼ੁਰੂ ਹੋ ਗਈ ਆ। ਤੇ ਹੁਣ ਆਪਾਂ ਅੱਗੇ ਦੇ ਨਜ਼ਾਰੇ ਵੇਖਦੇ ਆ, ਚੱਲਦੇ ਆ ਜੰਗਲ ਦੇ ਵਿੱਚੋਂ ਤੇ ਪਹੁੰਚਦੇ ਖਟੀਮਾ, ਤੇ ਖਟੀਮਾ ਤੋਂ ਪਹੁੰਚਣਾ ਆਪਾਂ ਪਿਥੌਰਾਗੜ੍ਹ। ਇਸ ਵਾਰ ਆਏ ਆਪਾਂ ਗੱਡੀ ਤੇ, ਇਹ ਆਪਣਾ ਸਾਥੀ ਇਸ ਵਾਰੀ ਗੱਡੀ ਆ। ਤੇ ਚੱਲਦੇ ਆਪਾਂ, ਪਹਿਲਾਂ ਆਪਾਂ ਪਹੁੰਚਣਾ ਹੁਣ ਖਟੀਮਾ, ਖਟੀਮਾ ਤੋਂ ਪਹੁੰਚਾਂਗੇ ਪਿਥੌਰਾਗੜ੍ਹ, ਪਿਥੌਰਾਗੜ੍ਹ ਤੋਂ ਦਾਰਚੁਲਾ। ਵੇਖਦੇ ਹਾਂ ਆਪਣਾ ਪਰਮਿਟ ਕਿੱਥੋਂ ਬਣਦਾ। ਚਲੋ ਜੀ ਚੱਲੀਏ ਇਸ ਪਾਸੇ ਨੂੰ। ਚਲੋ ਜੀ ਆਪਾਂ ਹੁਣ ਚੱਲਦੇ ਹਾਂ ਅੱਗੇ ਨੂੰ। ਆਹ ਜਿਹੜਾ ਹੈ ਪੀਲੀਭੀਤ ਟਾਈਗਰ ਰਿਜ਼ਰਵ ਪਾਰਕ ਆ, ਵੇਖੋ ਇਹ ਹੁਣ ਸਾਰਾ ਜੰਗਲ ਵਾਲਾ ਏਰੀਆ, ਆਪਾਂ ਜੰਗਲ ਦੇ ਵਿੱਚੋਂ ਜਾਣਾ। ਪਹਿਲੋਂ ਆਪਾਂ ਪਹੁੰਚਣਾ ਹੁਣ ਇੱਥੋਂ ਖਟੀਮਾ, ਫਿਰ ਸੈਕਿੰਡ ਟਾਰਗੇਟ ਹੋਊਗਾ ਅੱਜ ਦਾ ਪਿਥੌਰਾਗੜ੍ਹ। ਜਿਹਦੇ ਪਿਥੌਰਾਗੜ੍ਹ ਤੋਂ ਆਪਾਂ ਨੂੰ ਪਰਮਿਟ ਬਣਦਾ ਆ, ਲੱਗ ਗਿਆ ਪਤਾ ਵੀ ਕਿਸ ਪਾਸਿਓਂ ਬਣਦਾ ਤੇ ਠੀਕ ਆ, ਨਹੀਂ ਤੇ ਆਪਾਂ ਚੱਲਾਂਗੇ ਸਿੱਧਾ ਦਾਰਚੁਲਾ। ਦਾਰਚੁਲਾ ਅੱਜ ਤੇ ਨਹੀਂ ਬਣਨਾ, ਕੱਲ ਬਣੂਗਾ ਪਰਮਿਟ। ਆ ਜੰਗਲ ਵਾਲਾ ਏਰੀਆ। ਸੰਘਣਾ ਜੰਗਲ ਦੋ ਪਾਸੇ ਹੈ।
ਉਹ ਕੀੜੀਆਂ ਦਾ ਭੌਂ ਜਿਹੜਾ ਕਿੰਨਾ ਵੱਡਾ ਵੱਡਾ।
ਅੱਛਾ, ਜਿਹੜਾ ਆਪਾਂ ਜੰਗਲ 'ਚ ਰਹਿੰਦੇ ਨੇ, ਆਹ ਵੇਖੋ। ਹਾਂ,
ਇਹ ਤੇ ਛੋਟਾ ਜਿਹਾ ਹੈ ਨਾ।
ਅੱਗੇ ਕੀੜੀਆਂ ਦਾ ਭੌਂ ਵੇਖਦੇ, ਜੇ ਕਿਤੇ ਅੱਗੇ ਆਇਆ ਤੇ ਫਿਰ ਗੱਡੀ ਰੋਕਦੇ ਆ। ਆਹ ਵੇਖੋ ਇੱਥੇ ਕੀੜੀਆਂ ਦੇ ਬੜੇ ਵੱਡੇ ਵੱਡੇ ਭੌਂ ਨੇ ਜਿਹੜੇ ਉੱਚੇ ਉੱਚੇ ਆ। ਆਹ ਕਿੱਡਾ ਵੱਡਾ।
ਰੁੱਖ ਦੇ ਨਾਲ ਹੀ ਤਾਂਹ ਨੂੰ ਖੜਾ। ਆਵਾਜ਼ ਵੀ ਬੜੀ ਆ ਰਹੀ ਆ ਬੀਂਡਿਆਂ ਜਿਹਾਂ ਦੀ। ਚਲੋ ਜੀ, ਇੱਧਰ ਨੂੰ ਹੁਣ ਚੱਲਦੇ ਹਾਂ ਆਪਾਂ ਅੱਗੇ ਵੱਲ ਨੂੰ। ਇਹ ਮੈਨੂੰ ਲੱਗਦਾ ਜੰਗਲ ਵਾਲਾ ਏਰੀਆ ਹੀ ਆ ਸਾਰਾ। ਚਲੋ, ਇੱਥੇ ਥੋੜਾ ਜਿਹਾ ਰਾਤ ਨੂੰ ਕਹਿੰਦੇ ਧਿਆਨ ਨਾਲ ਆਉਣਾ ਪੈਂਦਾ। ਜਿਹੜੇ ਜਾਨਵਰ ਉਹ ਲਾਈਟਾਂ ਵੇਖ ਕੇ ਜਾਂ ਇੱਧਰ ਉੱਧਰ ਕ੍ਰਾਸ ਕਰਦੇ ਨੇ। ਉਹ ਗੱਡੀ ਲੰਘੀ ਜਿਹੜੀ, ਉਹ ਜੰਗਲ ਸਫਾਰੀ ਵਾਲੀ ਹੁੰਦੀ ਉਹ ਨਾ? ਆਹ ਜਿਹੜੀ ਗੱਡੀ ਲੰਘੀ ਹੈ ਜੰਗਲ ਸਫਾਰੀ ਵਾਲੀ ਹੈ।
ਜੀਪ।
ਸਪੀਡ ਦੀ ਲਿਮਿਟ ਇੱਥੇ ਹੈਗੀ ਆ 30। ਆਪਾਂ ਵੀ ਹੌਲੀ ਕਰਦੇ ਆ ਤੇ ਹੌਲੀ ਚੱਲਦੇ ਆ। ਸੜਕ ਬਹੁਤ ਸੋਹਣੀ ਆ, ਵਧੀਆ। ਅੱਗੇ ਜਾ ਕੇ ਪਤਾ ਨਹੀਂ ਕੀ ਬਣਦਾ, ਪਰ ਹੁਣ ਤੱਕ ਤੇ ਰੋਡ ਜਿਹੜੀ ਆਪਾਂ ਨੂੰ ਵਧੀਆ ਮਿਲੀ ਆ। ਲਓ ਜੀ, ਸੜਕ ਦੀ ਗੱਲ ਕਰਦੇ ਹਾਂ ਤੇ ਅੱਗੇ ਆ ਕੇ ਹੋ ਗਈ ਆ ਸੜਕ ਛੋਟੀ। ਆ ਲੱਗਾ ਇੱਥੇ ਸ਼ੇਰ ਦਾ ਬੋਰਡ ਬਣਾਇਆ। ਇੱਥੋਂ ਹੁਣ ਰੋਡ ਛੋਟੀ ਹੋ ਗਈ ਆ ਤੇ ਸ਼ਾਇਦ ਆਪਾਂ ਨਦੀ ਦੇ ਦੂਸਰੇ ਪਾਸੇ ਜਾਣਾ। ਪੁਲ ਆ ਗਿਆ, ਟੂਟਾ ਪੁਲ। ਪਿੱਛੋਂ ਅਸੀਂ ਰਸਤਾ ਪੁੱਛਦੇ ਆਏ ਹਾਂ ਤੇ ਸਾਡਾ ਟਾਰਗੇਟ ਸੀ ਵੀ ਟੁੱਟੇ ਪੁਲ ਤੇ ਜਾਣਾ।
ਨਹੀਂ, ਇਹ ਪੁਲ ਸੋਹਣਾ ਹੈ।
ਇਹ ਪੁਲ ਸੋਹਣਾ, ਉਹ ਟੁੱਟਾ ਪੁਲ ਸੀ।
ਚੂਕਾ ਇਕੋ ਟੂਰਿਜ਼ਮ।
ਹਾਂ, ਚੂਕਾ ਇਕੋ ਟੂਰਿਜ਼ਮ ਸਪੌਟ। ਪਤਾ ਨਹੀਂ ਹੁਣ ਆਪਾਂ ਕਿਸ ਪਾਸੇ ਨੂੰ ਜਾਣਾ, ਪੁੱਛਦੇ ਹਾਂ। ਸਿੱਧੇ ਹੈਗੀ ਜਿਹੜੀ, ਆਪਾਂ ਖੱਬੇ ਹੀ ਜਾਣਾ ਹੋਊਗਾ। ਆਹ ਸਾਹਮਣੇ ਜੀ ਪੀਲੀਭੀਤ ਟਾਈਗਰ ਰਿਜ਼ਰਵ ਪਾਰਕ। ਉਹ ਸਾਹਮਣੇ ਲੱਗੀਆਂ ਗੱਡੀਆਂ ਜਿਹੜੇ ਅੰਦਰ ਜੰਗਲ 'ਚ ਲੈ ਕੇ ਜਾਂਦੇ ਹੋਣਗੇ। ਚਲੋ, ਆਪਾਂ ਚੱਲਦੇ ਇੱਧਰ ਨੂੰ। ਲਓ ਜੀ, ਅਸੀਂ ਹੁਣ ਨਦੀ ਦੇ ਨਾਲ ਨਾਲ।
ਇਹ ਵੀ ਜੰਗਲ ਹੀ ਆ ਇੱਕ ਤਰ੍ਹਾਂ ਦਾ।
ਆਹ ਕਾਫੀ ਵੱਡੀ ਨਹਿਰ ਆ ਸਾਡੇ ਆ ਖੱਬੇ ਪਾਸੇ। ਪਹਿਲਾਂ ਵੀ ਅਸੀਂ ਸ਼ੁਰੂ ਤੋਂ ਖੱਬੇ ਪਾਸੇ ਆਏ ਹਾਂ, ਥੋੜਾ ਜਿਹਾ ਆਪਾਂ ਸੱਜੇ ਪਾਸੇ ਗਏ ਹਾਂ। ਤੇ ਇੱਥੋਂ ਦੀ ਸਪੀਡ ਹੈਗੀ ਆ 30 ਦੀ।
ਕਿਉਂਕਿ ਸੜਕ ਤੇ ਕੋਈ ਨਾ ਕੋਈ ਜਾਨਵਰ।
ਹਾਂ, ਆਹ ਵੇਖੋ, ਬਾਂਦਰ ਜਾਂ ਹੋਰ ਕੋਈ ਜਾਨਵਰ ਆ ਜਾਂਦਾ ਆ। ਇੱਧਰ ਬਾਂਦਰ ਬੜੇ ਭੱਜਦੇ ਨੇ ਇੱਧਰ ਉੱਧਰ। ਆਹ ਵੇਖੋ, ਇੱਥੇ ਬਾਂਦਰਾਂ ਦਾ ਝੁੰਡ।
ਛੋਟੇ ਛੋਟੇ।
ਛੋਟੇ ਛੋਟੇ ਆ, ਇਹਨਾਂ ਦਾ ਵੀ ਬਚਾਅ ਕਰਨਾ ਵੀ ਕਿਤੇ ਇਹ ਵੀ ਗਲਤੀ ਨਾਲ ਨਾ ਅੱਗੇ ਆ ਜਾਣ। ਆਹ ਕੱਲਾ ਹੀ, ਇਹਦੀ ਲੱਗਦਾ ਕਿਸੇ ਨਾਲ ਨਹੀਂ ਬਣਦੀ। ਬਾਕੀ ਝੁੰਡ ਪਿੱਛੇ ਤੇ ਕੱਲਾ ਹੀ ਇੱਥੇ ਬੈਠਾ।
ਹੋ ਸਕਦਾ ਉਹ ਝੁੰਡ ਦਾ ਮੁਖੀਆ ਹੋਵੇ ਜਿਹੜਾ ਅੱਗੇ ਝੁੰਡ
ਆਹ ਵੇਖੋ, ਹਾਂ, ਆਹ ਵੇ। ਆਹ ਕਿੰਨੇ ਆ ਸੜਕ ਤੇ ਹੀ ਸਾਰੇ ਤੁਰੇ ਫਿਰਦੇ ਆ। ਕਿੰਨੇ ਦਾ ਬੜਾ ਵੱਡਾ ਝੁੰਡ ਆ ਇਹਨਾਂ ਦਾ, ਹਨਾ?
ਤੇ ਆਹ ਵੇਖੋ, ਆਹ ਵੇਖੋ, ਸੜਕ ਜੀ ਲੜਨ ਦਾ। ਪਾਸੇ ਹੋ ਜਾਓ, ਪਾਸੇ।
ਉਹਨੂੰ।
ਆ ਵੇਖੋ ਕਿੰਨਾ ਸੋਹਣਾ ਰੋਡ ਆ। ਇਹ ਅਸੀਂ ਜਿਉਂ ਚੱਲੇ ਆ, ਇਹ ਨਦੀ ਦੇ ਨਾਲ ਨਾਲ ਹੀ। ਆਪਾਂ ਅੱਜ ਸਵੇਰੇ ਯੂਪੀ ਦੇ ਪਿੰਡ ਅਖਤਿਆਰਪੁਰ ਤੋਂ ਜਿਹੜਾ ਉਹ ਚੱਲੇ ਹਾਂ। ਪਹਿਲਾਂ ਆਪਾਂ ਨੂੰ ਆਉਣਾ ਸ਼ਹਿਰ ਖਟੀਮਾ ਤੇ ਇਹ ਅਸੀਂ ਇਸ ਨਦੀ ਦੇ ਨਾਲ ਨਾਲ ਹੀ ਰਹੇ ਹਾਂ। ਥੋੜਾ ਜਿਹਾ ਥੱਲੇ ਉਤਰੇ ਇੱਕ ਦੋ ਵਾਰ, ਥੋੜੇ ਜਿਹੇ ਵਲ ਵਲੇਵੇਂ ਜਿਹੇ ਸੀ, ਪਰ ਆਪਾਂ ਸਿੱਧਾ ਇਸੇ ਨਹਿਰ ਤੇ ਜਾ ਰਹੇ ਹਾਂ ਨਾਲ ਨਾਲ। ਹੁਣ ਆਊਗਾ ਪਹਿਲੋਂ ਖਟੀਮਾ। ਖਟੀਮਾ ਸ਼ਾਇਦ ਉੱਤਰਾਖੰਡ ਦੇ ਵਿੱਚ ਆ। ਲਓ ਜੀ, ਹੁਣ ਆਪਾਂ ਨਦੀ ਦੇ ਦੂਜੇ ਪਾਸੇ ਜਾਣਾ, ਖੱਬੇ ਆ ਆ ਗਿਆ ਖਟੀਮਾ ਨੂੰ ਜਾਣ ਵਾਲਾ ਰਸਤਾ। ਪੁਲ ਦੇ ਉੱਤੋਂ ਦੀ ਇੱਕ ਮਤਲਬ ਸੰਦ ਹੀ ਜਾ ਸਕਦਾ, ਬੜਾ ਛੋਟਾ ਜਿਹਾ ਪੁਲ ਆ, ਇੱਕ ਵਹੀਕਲ ਹੀ ਆ। ਇਧਰਲੇ ਪਾਸੇ ਆ ਨਦੀ, ਕਾਫੀ ਡੂੰਘੀ ਇੱਥੋਂ। ਚਲੋ ਜੀ, ਆਪਾਂ ਚੱਲਦੇ ਹਾਂ ਪਹਿਲੋਂ ਖਟੀਮਾ ਤੇ ਖਟੀਮਾ ਤੋਂ ਆਪਣਾ ਦੂਜਾ ਟਾਰਗੇਟ ਹੋਊਗਾ ਟਨਕਪੁਰ। ਇੱਧਰ ਵੀ ਜੰਗਲ ਆ। ਸ਼ੀਸ਼ਾ ਕਰ ਲਈਏ ਉੱਪਰ। ਖਟੀਮਾ ਰਹਿ ਗਿਆ ਇੱਥੋਂ 6 ਕਿਲੋਮੀਟਰ, ਟਨਕਪੁਰ ਕਿਲਾ 29। ਤੇ ਨਾਨਕ ਮਾਤਾ ਸਾਹਿਬ ਨੂੰ ਵੀ ਥੱਲੇ ਦਿੱਤਾ ਜਾਂਦਾ। ਇਹ ਆਪਣੇ ਤੇ ਵੈਸੇ ਕਾਫੀ ਜੰਗਲ ਹੋ ਗਿਆ ਤੇ ਜੰਗਲੀ ਜਾਨਵਰ ਵੀ ਬਹੁਤ ਆ। ਇੱਕ ਨਦੀ ਉਹ ਹੀ, ਉਹ ਪੁਲ ਛੋਟਾ ਤੇ ਇੱਕ ਨਦੀ ਆ ਹੈ।
ਖੱਬੇ ਪਾਸੇ ਸੜਕ ਜਿਹੜੀ ਪੀਲੀਭੀਤ ਤੋਂ ਤੇ ਸੱਜੇ ਜਾਂਦਾ ਆਪਣਾ ਟਨਕਪੁਰ ਨੂੰ। ਕਿੱਧਰ ਨੂੰ ਜਾਣਾ? ਇਹ ਪਾਸੇ?
ਉਧਰ ਸਿੱਧੀ, ਇੱਧਰ ਇੱਧਰ।
ਨਹੀਂ ਨਹੀਂ। ਲੋ ਜੀ, ਆਪਾਂ ਪਹੁੰਚ ਗਏ ਜੀ ਟਨਕਪੁਰ। ਇੱਥੋਂ ਤੁਸੀਂ ਨੇਪਾਲ ਨੂੰ ਵੀ ਜਾ ਸਕਦੇ ਜੇ, ਪਰ ਆਪਾਂ ਸਿੱਧੇ ਜਾਣਾ ਪਿਥੌਰਾਗੜ੍ਹ। ਚੰਪਾਵਤ ਇੱਥੋਂ ਰਹਿ ਗਿਆ 74 ਕਿਲੋਮੀਟਰ, ਪਿਥੌਰਾਗੜ੍ਹ ਆ 147। ਜੰਗਲ ਦੇ ਵਿੱਚ ਬਿਲਕੁਲ ਸਿੱਧਾ ਰਸਤਾ, ਬਹੁਤ ਵਧੀਆ ਹਾਈਵੇ ਆ। ਦੋ ਪਾਸੇ ਆਪਣੇ ਜੰਗਲ ਆ ਤੇ ਬਹੁਤ ਵਧੀਆ ਹਾਈਵੇ, ਗੱਡੀ ਤੇ ਜਾਣ ਦਾ ਮਜ਼ਾ ਆ ਰਿਹਾ, ਇੰਜੋਏ ਕਰ ਰਹੇ ਹਾਂ, ਫੁੱਲ ਇੰਜੋਏ। ਲੰਬੀ ਡਰਾਈਵ ਤੇ ਅੱਜ ਹੈ।
ਬਾਈਕ ਹੁੰਦੀ ਤੇ ਹੋਰ ਇੰਜੋਏ, ਬਾਈਕ ਹੁੰਦੀ ਤੇ ਹੋਰ ਇੰਜੋਏ ਹੋਣਾ ਸੀ।
ਕਿੱਦਾਂ ਬਾਈਕ ਤੇ ਹੋਰ ਮਜ਼ਾ ਆਉਣਾ ਸੀ, ਪਰ ਉਹ ਚਲੋ ਹਾਲਾਤ ਇਹੋ ਜਿਹੇ ਬਣ ਗਏ ਵੀ ਆਪਾਂ ਨੂੰ ਗੱਡੀ ਤੇ ਆਉਣਾ ਪਿਆ।
ਪਰ ਇਹ ਆ ਗਰਮੀ 'ਚ ਮੁਸ਼ਕਲ ਵੀ ਹੋਣੀ ਸੀ ਬਾਈਕ ਤੇ।
ਪਰ ਉਹਦੇ ਆਪਣੇ ਮਜ਼ੇ ਆ, ਇਹਦੇ ਆਪਣੇ ਮਜ਼ੇ ਆ।
ਹਮ।
ਲੋਹਾ ਘਾਟ 81 ਤੇ ਚੰਪਾਵਤ ਰਹਿ ਗਿਆ ਇੱਥੋਂ 68। ਤੇ ਪਹਾੜੀ ਏਰੀਆ ਲੱਗਦਾ ਸ਼ੁਰੂ ਹੋ ਗਿਆ ਹਨਾ, ਵਲਵਲੇਵੇਂ ਤੇ ਸ਼ੁਰੂ ਹੋ ਗਏ ਨੇ ਮੋੜ ਘੋੜ।
ਹਮ। ਨਹੀਂ, ਹਾਈਟ ਵੀ ਆ, ਆਹ ਵੇਖੋ।
ਹਾਂ
ਟਨਕਪੁਰ ਤੋਂ ਅੱਗੇ ਪਹਾੜੀ ਏਰੀਆ ਸ਼ੁਰੂ।
ਹਾਂ, ਟਨਕਪੁਰ ਤੋਂ ਨਾਲ ਹੀ ਸ਼ੁਰੂ ਹੋ ਗਿਆ।
ਅਸੀਂ ਆ ਗਏ ਜੀ ਚੌੜਾ ਕੋਟੀ। ਇੱਥੋਂ ਆ ਖੱਬੇ ਜਾਂਦਾ ਰੀਠਾ ਸਾਹਿਬ ਨੂੰ। ਹਾਂ, ਤੇ ਸਿੱਧਾ ਆਪਾਂ ਸਿੱਧਾ ਜਾਣਾ, ਆਪਾਂ ਜਾਣਾ ਪਿਥੌਰਾਗੜ੍ਹ।
ਤੂੰ ਗਲੀ ਨਹੀਂ ਆਈ।
ਕਾਫੀ ਇੱਥੇ ਸੰਗਤ ਖੜੀ ਆ। ਇੱਧਰ ਮੰਦਿਰ ਵੀ ਆ ਤੇ ਰੀਠਾ ਸਾਹਿਬ ਗੁਰਦੁਆਰਾ ਵੀ ਆ। ਇੱਧਰ ਆਪਣੇ ਪਾਸੇ ਆ ਲੋਹਾ ਘਾਟ, ਪਿਥੌਰਾਗੜ੍ਹ। ਹੁਣ ਆਪਾਂ ਜਿਹੜੀ ਪਹਾੜੀ ਚੜ੍ਹਦੇ ਆਏ, ਹੁਣ ਆਪਾਂ ਉਸ ਨੂੰ ਉਤਰਨਾ। ਇਹ ਆ ਗਿਆ ਚੰਪਾਵਤ ਸ਼ਹਿਰ। ਕਾਫੀ ਵੱਡਾ ਸ਼ਹਿਰ ਆ, ਪਰ ਇੱਕ ਇੱਥੇ ਬੜੀ ਵੱਡੀ ਗੜਬੜ ਆ। ਟਨਕਪੁਰ ਤੋਂ ਬਾਅਦ ਸਾਨੂੰ ਕੋਈ ਪੈਟਰੋਲ ਪੰਪ ਹੀ ਨਹੀਂ ਮਿਲਿਆ। ਬੜੀ ਅਜੀਬ ਜਿਹੀ ਗੱਲ ਲੱਗੀ, ਬੜਾ ਵੱਡਾ ਸ਼ਹਿਰ ਹੈ ਤੇ ਪੈਟਰੋਲ ਪੰਪ ਕਿਉਂ ਨਹੀਂ ਹੈਗਾ ਇੱਥੇ? ਮੈਪ ਤੇ ਚੈੱਕ ਕਰਦੇ ਆ ਤੇ ਕਾਫੀ ਪੈਟਰੋਲ ਪੰਪ ਆਏ, ਪਰ ਰੋਡ ਤੇ ਕੋਈ ਵੀ ਨਹੀਂ ਆਇਆ। ਜਿੱਥੇ ਜਿੱਥੇ ਵੇਖਿਆ, ਟਨਕਪੁਰ ਤੋਂ ਤੇਲ ਨਹੀਂ ਪਵਾਇਆ ਵੀ ਚਲੋ ਅੱਗੇ ਜਾ ਕੇ ਪਵਾ ਲਾਂਗੇ, ਪਰ ਅੱਗੇ ਕੀ ਪਤਾ ਸੀ। ਕਹਿੰਦੇ ਹੁਣ ਲੋਹਾ ਘਾਟ ਆਊਗਾ। ਮੁਨਸਿਆਰੀ 205, ਅਲਮੋੜਾ 136, ਤਵਾ ਘਾਟ 185 ਤੇ ਧਾਰਚੁਲਾ 168। ਪਿਥੌਰਾਗੜ੍ਹ ਕਿੰਨਾ ਰਹਿ ਗਿਆ?
76।
76। ਹੁਣ ਆਪਾਂ ਨੂੰ ਲੋਹਾ ਘਾਟ ਤੋਂ ਮੇਰੇ ਖਿਆਲ ਨਾਲ 10-12 ਕਿਲੋਮੀਟਰ ਹੋਣਾ।
ਇੱਧਰ 14 ਕਿਲੋਮੀਟਰ ਤੇ ਆ ਗਿਆ ਲੋਹਾ ਘਾਟ।
ਅੱਛਾ, ਆ 2-3 ਕਿਲੋਮੀਟਰ ਕਹਿੰਦੇ ਇੱਥੋਂ ਅੱਗੇ ਪੈਟਰੋਲ ਪੰਪ ਹੋਊਗਾ, ਵੇਖਦੇ ਆ ਕਿ ਲੋਹਾ ਘਾਟ ਕੇ ਚੰਪਾਵਤ ਦੇ ਵਿੱਚ। ਨਹੀਂ, ਇੱਥੋਂ ਇਹ ਬਾਬਾ ਦਾ ਵੀ ਚਲੋ ਜੀ, ਆਪਾਂ ਲੰਘ ਚੱਲੇ ਆ ਸ਼ਹਿਰ ਚੰਪਾਵਤ। ਲਓ ਜੀ, ਟਨਕਪੁਰ ਤੋਂ ਬਾਅਦ ਲਗਭਗ ਮੇਰੇ ਖਿਆਲ 80-90 ਕਿਲੋਮੀਟਰ ਬਾਅਦ ਪਹਿਲਾ ਪੈਟਰੋਲ ਪੰਪ ਆਇਆ।
ਉਹ ਵੀ ਵਾਸੀਆਂ ਮਾਰਨ ਦੇ।
ਆਹੋ ਵੀ ਵਾਸੀਆਂ, ਉਹ ਵੀ ਸੁਸਤੀ ਪਈ ਹੈ ਪਈ। ਚਲੋ ਜੀ, ਸ਼ੁਕਰ ਰੱਬ ਦਾ।
ਟਾਈਮ ਹੋਇਆ ਜੀ 1:45 ਤੇ ਆਪਾਂ ਪਹੁੰਚ ਗਏ ਹਾਂ ਪਿਥੌਰਾਗੜ੍ਹ। ਬਹੁਤ ਵੱਡਾ ਸ਼ਹਿਰ ਹੈ। ਸ਼ਾਮ ਦੇ ਵੱਜ ਗਏ ਆ ਜੀ 4:30 ਤੇ ਅਸੀਂ ਪਹੁੰਚਣ ਵਾਲੇ ਹਾਂ ਅਸਕੋਟ। ਅਸਕੋਟ ਹੀ ਨਾ?
ਹੂੰ।
ਜੌਲਜਿਬੀ ਇੱਥੋਂ 13 ਹੈ। ਇਹ ਕਿੱਧਰ ਜਾਣਾ ਹੈ?
ਨੀਚੇ ਜਾਣਾ ਹੋਣਾ ਦਾਰਚੂਲਾ ਨੀਚੇ, ਹਾਂ।
ਦਾਰਚੂਲਾ ਥੱਲੇ। ਹਾਂ, ਆ ਉੱਪਰ ਨੂੰ ਜਿਹੜਾ ਰਸਤਾ ਜਾਂਦਾ ਇਹ ਆ ਅਸਕੋਟ ਨੂੰ। ਅਸਕੋਟ ਅਸੀਂ ਚੱਲੇ ਆ ਥੱਲੇ ਹੁਣ ਦਾਰਚੂਲਾ ਨੂੰ। ਮੇਰੇ ਖਿਆਲ ਨਾਲ ਘੰਟੇ ਕੁ ਦਾ ਰਸਤਾ ਰਹਿ ਗਿਆ। 1 ਘੰਟੇ ਤੱਕ ਆਪਾਂ ਪਹੁੰਚ ਜਾਵਾਂਗੇ ਹੁਣ ਦਾਰਚੂਲਾ। ਦਾਰਚੂਲਾ ਨੂੰ ਜਾਂਦਿਆਂ ਸਪੀਤੀ ਦੀ ਯਾਦ ਤਾਜ਼ਾ। ਆ ਵੇਖੋ ਗੇਟ ਬਣਿਆ ਕਿ ਜਿਵੇਂ ਸਪੀਤੀ 'ਚ ਆ, ਸਪੀਤੀ 'ਚ ਵੀ ਜ਼ਿਆਦਾਤਰ ਪਹਾੜ ਜਿਹੜੇ ਇੱਦਾਂ ਦੇ ਹੀ ਆ। ਹੁਣ ਅਸੀਂ ਥੱਲੇ ਜਾ ਰਹੇ ਆ। ਮਿੱਟੀ ਦੇ ਵਿੱਚ ਗੋਲ ਪੱਥਰ ਤੇ ਨਾਲ ਜਾਲੀ ਲਾਈ ਆ ਤੇ ਘਾਹ ਬੜਾ ਸੋਹਣਾ ਲੱਗਦਾ ਪਿਆ ਇੱਥੇ ਥੱਲੇ ਨੂੰ, ਹਨਾ? ਆ ਜਿਵੇਂ
ਜਿਵੇਂ ਆਪ ਘਰੇ ਆਪਾਂ ਕਰਦੇ ਡੈਕੋਰੇਟ ਬੂਟਿਆਂ ਨੂੰ, ਉਵੇਂ ਬਹੁਤ ਸੋਹਣਾ ਲੱਗਦਾ ਪਿਆ।
ਹਾਂ, ਦਾਰਚੂਲਾ ਰਹਿ ਗਿਆ ਹੁਣ 30 ਕਿਲੋਮੀਟਰ। ਇੱਕ ਘੰਟੇ ਤੋਂ ਘੱਟ ਹੀ ਲੱਗੂਗਾ ਟਾਈਮ। ਇਹ ਗੱਡੀ ਵਾਲੇ ਨੇ ਪਿੱਛੋਂ ਬੜੇ ਹਾਰਨ ਦਿੱਤੇ। ਆਪਾਂ ਪਹੁੰਚ ਗਏ ਜੀ ਦਾਰਚੂਲਾ। 1 ਕਿਲੋਮੀਟਰ ਰਹਿ ਗਿਆ, ਪਰ ਕਾਫੀ ਦੇਰ ਪਹਿਲਾਂ ਦਾਰਚੂਲਾ ਜਿਹੜਾ ਸ਼ਹਿਰ ਆ ਉਹ ਸ਼ੁਰੂ ਹੋ ਗਿਆ, ਪਰ ਮੇਨ ਜਿਹੜਾ ਡੈਸਟੀਨੇਸ਼ਨ ਦੱਸ ਰਿਹਾ ਉਹ ਅਜੇ ਵੀ 1 ਕਿਲੋਮੀਟਰ ਦੱਸਦਾ ਪਿਆ। ਤੇ ਆਪਣੇ ਸੱਜੇ ਪਾਸੇ ਆ ਜਿਹੜਾ ਉਹ ਸਾਰਾ ਨੇਪਾਲ ਆ। ਦਾਰਚੂਲਾ ਸ਼ਹਿਰ ਜਿਹੜਾ ਉਹ ਕਾਲੀ ਨਦੀ ਤੇ ਵਸਿਆ ਹੋਇਆ ਤੇ ਕਾਲੀ ਨਦੀ ਤੇ ਵਸਿਆ ਤੇ ਸੱਜੇ ਪਾਸੇ ਜਿਹੜਾ ਹੈ ਇੱਧਰ ਆਪਣਾ ਭਾਰਤ ਤੇ ਦੂਜੇ ਪਾਸੇ ਉਸ ਨਦੀ ਦੇ ਨੇਪਾਲ।
ਆਪਾਂ ਪਹੁੰਚ ਗਏ ਜੀ ਦਾਰਚੁਲਾ। ਆ ਜਿਹੜਾ ਸਿੱਧਾ ਰਸਤਾ ਜਾਂਦਾ, ਇਹ ਆਦਿ ਕੈਲਾਸ਼ ਤੇ ਓਮ ਪਰਬਤ ਨੂੰ, ਤੇ ਆ ਜਿੱਧਰ ਆਪਾਂ ਮੁੜ ਗਏ ਆ, ਇਹ ਦਾਰਚਾ ਸ਼ਹਿਰ ਨੂੰ, ਦਾਰਚੁਲਾ ਸ਼ਹਿਰ ਨੂੰ। ਹੁਣ ਆਪਾਂ ਅੰਦਰ ਜਾ ਕੇ ਵੇਖਦੇ ਹਾਂ ਮਾਹੌਲ ਚਾਲ ਆ, ਦਫ਼ਤਰ ਵੇਖਦੇ ਹਾਂ ਵੀ ਕਿਹੜਾ ਕਿਹੜਾ ਦਫ਼ਤਰ ਕਿੱਥੇ ਆ। ਸਵੇਰੇ ਉੱਠ ਕੇ ਫਿਰ ਪਰਮਿਟ ਬਣਾਵਾਂਗੇ।
ਗੱਡੀਆਂ ਦੀ ਰੇਲ।
ਦਾਰਚੁਲਾ ਦੇ ਵਿੱਚ ਇੱਕ ਪਾਸੇ ਗੱਡੀਆਂ ਲੱਗੀਆਂ, ਵਨ ਵੇ ਟ੍ਰੈਫਿਕ ਆ। ਇੱਕ ਪਾਸੇ ਗੱਡੀਆਂ ਲੱਗੀਆਂ ਨੇ ਜਿਹੜੀਆਂ ਲੋਕਾਂ ਪਾਰਕ ਕੀਤੀਆਂ ਤੇ ਦੂਜੇ ਪਾਸੇ ਹੌਲੀ ਹੌਲੀ ਬਹੁਤ ਤੰਗ ਰਸਤਾ ਤੇ ਬਹੁਤ ਪੁਰਾਣਾ ਸ਼ਹਿਰ। ਕਦੀ ਉਹ ਪਾਸੇ ਗੱਡੀ ਕੀਤੀ ਖੜੀ ਕਿਸੇ ਨੇ, ਕਦੀ ਕਿਸੇ ਨੇ ਦੂਜੇ ਪਾਸੇ ਖੜੀ ਕੀਤੀ ਆ। ਆਹ ਵੇਖੋ ਅੱਗੇ ਫੇਰ ਤੰਗ ਰਸਤਾ ਤੇ ਗੱਡੀਆਂ ਪਾਰਕ ਕੀਤੀਆਂ ਨੇ। ਬਹੁਤ ਟਾਈਮ ਹੋ ਗਿਆ ਸਾਨੂੰ ਉੱਪਰੋਂ ਇੱਧਰ ਨੂੰ ਆਉਂਦੇ ਨੂੰ। ਵੇਖਣ ਜਾਣਾ ਕਿ ਪਰਮਿਟ ਵਾਲੀ ਜਗ੍ਹਾ ਕਿੱਥੇ ਹੈ ਜਿੱਥੋਂ ਸਵੇਰੇ ਪਰਮਿਟ ਬਣਵਾਉਣਾ। ਪਹਿਲਾਂ ਉਹ ਵੇਖ ਲਈਏ, ਫਿਰ ਦੂਜਾ ਕੰਮ ਕਰਾਂਗੇ ਕੋਈ, ਕਿਉਂਕਿ ਸਵੇਰੇ ਪਹਿਲ ਦੇ ਆਧਾਰ ਤੇ ਇੱਥੇ ਪਹੁੰਚਾਂਗੇ। ਲਓ ਜੀ, ਆਪਾਂ ਪਹੁੰਚ ਗਏ ਹਾਂ ਦਾਰਚੁਲਾ ਦੀ ਤਹਿਸੀਲ ਦੇ ਦਫ਼ਤਰ 'ਚ। ਇੱਥੋਂ ਹੁਣ ਆਪਾਂ ਪਤਾ ਕਰਦੇ ਹਾਂ ਤੇ ਜੋ ਵੀ ਕਾਰਵਾਈ ਹੋਣੀ ਆ ਜਾਂ ਸਵੇਰੇ ਕਰਨੀ ਆ, ਉਹ ਕਰਦੇ ਆ। ਆ ਇੱਥੇ ਬੈਠੇ ਨੇ। ਆ ਜਿਹੜਾ ਇਹਨਾਂ ਦਾ ਤਹਿਸੀਲ ਦਫ਼ਤਰ ਆ। ਆ ਇਹਨਾਂ ਤੋਂ ਆਪਾਂ ਬਣਾਉਣ ਲੱਗੇ ਆ ਹੁਣ ਜਿਹੜਾ ਸਵੇਰੇ ਕੰਮ ਕਰਨਾ, ਉਹ ਅੱਧਾ ਕੰਮ ਹੁਣ ਕਰੀਏ। ਪੁਲਿਸ ਵੈਰੀਫਿਕੇਸ਼ਨ ਵੀ ਕਹਿੰਦੇ ਹੁਣ ਹੋ ਜਾਣੀ ਆ ਤੇ ਰਹਿ ਜਾਣੀ ਆ, ਤੇ ਕੱਲ ਮੈਡੀਕਲ ਰਹਿ ਜਾਣਾ, ਉਹ ਕੱਲ ਸਵੇਰੇ ਕਰਵਾ ਦਾਂਗੇ। ਆਪਾਂ ਹੁਣ ਜਾ ਰਹੇ ਹਾਂ ਪੁਲਿਸ ਸਟੇਸ਼ਨ। ਉੱਥੇ ਜਾ ਕੇ ਆਪਾਂ ਨੂੰ ਦਿੱਤੇ ਕਾਗਜ਼, ਇਹਨਾਂ ਦੀ ਵੈਰੀਫਿਕੇਸ਼ਨ ਕਰਵਾਉਣੀ ਆ ਤੇ ਵੈਰੀਫਿਕੇਸ਼ਨ ਕਰਵਾ ਕੇ ਫਿਰ ਆਪਾਂ ਕੱਲ ਸਵੇਰੇ ਜਾਵਾਂਗੇ ਹੁਣ ਹਸਪੀਟਲ। ਉੱਥੋਂ ਸਲਿੱਪ ਕਟਵਾ ਕੇ, ਮੈਡੀਕਲ ਕਰਵਾ ਕੇ ਤੇ ਫਿਰ ਆਪਣਾ ਪਰਮਿਟ ਆਨਲਾਈਨ ਅਪਲਾਈ ਹੋਣਾ ਤੇ ਆਨਲਾਈਨ ਅਪਲਾਈ ਹੋਣ ਤੋਂ ਬਾਅਦ 15 ਮਿੰਟਾਂ ਬਾਅਦ ਕਹਿੰਦੇ ਨਿਕਲ ਪਰਮਿਟ ਮਿਲ ਜਾਂਦਾ, ਫਿਰ ਆਪਾਂ ਜਾਵਾਂਗੇ ਅੱਗੇ।
ਤੰਗ ਗਲੀਆਂ ਦੇ ਵਿੱਚੋਂ ਪੁਲਿਸ ਥਾਣਾ ਲੱਭਦੇ ਹੋਏ ਘਾਟੀ ਥੱਲੇ ਉਤਰਦੇ ਆ। ਆ ਬਿਲਕੁਲ ਥੱਲੇ ਨੂੰ ਜਾਣ ਡਈ, ਚੜਾਂਗੇ ਤੇ ਫਿਰ ਜ਼ੋਰ ਲੱਗੂਗਾ। ਚਲੋ।
ਤੁਸੀਂ ਧਿਆਨ ਨਾਲ।
ਨਹੀਂ ਨਹੀਂ, ਹੌਲੀ ਹੌਲੀ ਆ। ਆ ਜੀ ਪੁਲਿਸ ਸਟੇਸ਼ਨ ਆ, ਇਹਦਾ ਗੇਟ ਆ ਤੇ ਅਸੀਂ ਇਸ ਪਾਸੇ ਤੋਂ ਆਏ ਆ, ਇਧਰੋਂ ਘਾਟੀ ਵਾਲੇ ਪਾਸਿਓਂ ਆਏ ਆ। ਤੇ ਆਪਣੇ ਜਿਹੜੇ ਆ ਉਹ ਸਾਈਨ ਹੋ ਗਏ ਨੇ ਤੇ ਹੁਣ ਆਪਣਾ ਸਿਰਫ ਸਵੇਰ ਦਾ ਕੰਮ ਜਿਹੜਾ ਆਪਾਂ ਸਵੇਰੇ ਹਸਪੀਟਲ ਜਾ ਕੇ ਕਰਵਾ ਲਾਂਗੇ ਤੇ ਫਿਰ 9 ਵਜੇ ਇੱਥੋਂ ਚਾਲੇ ਪਾਵਾਂਗੇ ਗੁੰਜੀ ਵੱਲ ਨੂੰ। ਆ ਸਾਹਮਣੇ ਆਪਣੇ ਨੇਪਾਲ ਆ, ਕਾਲੀ ਨਦੀ ਤੇ ਕਾਲੀ ਨਦੀ ਦੇ ਦੂਜੇ ਪਾਸੇ ਹੈਗਾ ਨੇਪਾਲ। ਆਹ ਪੁਲ ਆ, ਇਹ 7 ਵਜੇ ਬੰਦ ਕਰ ਦਿੰਦੇ ਨੇ। ਹੁਣ 7:15 ਹੋ ਗਏ, ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਆ। ਇਹ ਪੁਲ 7 ਵਜੇ ਬੰਦ ਕਰ ਦਿੰਦੇ ਨੇ। ਆ ਉੱਤਰਾਖੰਡ ਟੂਰਿਜ਼ਮ ਦਾ ਜਿਹੜਾ ਇਹ ਹੋਟਲ ਆ ਤੇ ਇਧਰ ਆ ਕਾਲੀ ਨਦੀ ਦੇ ਦੂਸਰੇ ਪਾਸੇ ਆ ਨੇਪਾਲ। ਆਹ ਜਿਹੜੇ ਸਾਹਮਣੇ ਘਰ ਦਿਖਦੇ ਪਏ ਨੇ, ਫਲੈਟ ਨੇ, ਇਹ ਨੇਪਾਲ ਦੇ ਨੇ। ਇਧਰਲੇ ਪਾਸੇ ਥਾਣਾ ਤੇ ਪੁਲ ਬੰਦ ਹੋ ਗਿਆ ਤੇ ਬਾਜ਼ਾਰ ਵੀ ਬੰਦ ਹੋ ਗਿਆ। ਆ ਵੇਖੋ, ਆ ਇੱਕ ਦੁਕਾਨ ਹੀ ਖੁੱਲੀ ਆ, ਹੁਣ ਜਿਹੜੀਆਂ ਸਾਰੀਆਂ ਦੁਕਾਨਾਂ ਬੰਦ ਹੋ ਗਈਆਂ। 7:20 ਹੋਏ ਆ, ਪਰ ਬਾਜ਼ਾਰ ਸਾਰਾ ਹੀ ਬੰਦ ਆ, ਸੁੰਨਸਾਨ ਹੋ ਗਿਆ। ਸੁੰਨਸਾਨ, 10 ਮਿੰਟਾਂ ਹੀ ਸਾਰਾ ਬੰਦ ਹੋ ਗਿਆ ਬਾਜ਼ਾਰ।
ਮੈਂ ਦੇਖਾਂਗੇ।
ਨਾ ਜੀ ਨਾ, ਮੈਂ ਪਹਿਲਾਂ ਹੀ ਕਿਹਾ ਸੀ ਕਿ 7 ਵਜੇ ਕਹਿੰਦੇ ਪੁਲ ਬੰਦ ਹੋ ਜਾਂਦਾ ਤੇ ਬਾਜ਼ਾਰ ਵੀ ਬੰਦ ਆ।
ਚਲੋ ਕੋਈ ਨਹੀਂ, ਫਿਰ ਸਹੀ।
ਪਿੱਛੇ ਵੇਖਦੇ ਆ, ਇਹ ਬਾਜ਼ਾਰ ਬੰਦ ਹੋਊ, ਦੂਸਰੇ ਬਾਜ਼ਾਰ ਵੇਖਦੇ ਆ ਜੇ ਚੱਲਦੇ ਆ। ਦੂਸਰੇ ਬਾਜ਼ਾਰ 'ਚ ਕੀ ਮਾਹੌਲ ਚਾਲ ਆ। ਆ ਇੱਧਰ ਲੱਗੀ ਹੈ ਜੀ ਆਪਣੀ ਗੱਡੀ ਤੇ ਆ ਆਪਾਂ ਹੋਟਲ ਲਿਆ, ਹੋਟਲ ਸ਼ਿਵਮ। ਆ ਮਾਰਕੀਟ ਇੱਥੋਂ ਦੀ। ਚਲੋ ਇੱਥੇ ਸਮਾਪਤੀ ਕਰਦੇ ਆ ਤੇ ਕੱਲ ਸਵੇਰੇ ਮਿਲਾਂਗੇ। ਕੱਲ ਸਵੇਰੇ ਆਪਾਂ ਪਹਿਲਾਂ ਪਰਮਿਟ ਬਣਾਉਣਾ ਤੇ ਫਿਰ ਆਪਾਂ ਜਾਣਾ ਆਦਿ ਕੈਲਾਸ਼। ਚਲੋ ਜੀ, ਮਿਲਦੇ ਆ ਸਵੇਰੇ।